Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੇ ਇਹ ਪੰਜੇ ਤਖਤਾਂ ਦੇ ਜਥੇਦਾਰਾਂ ਦੀ ਇੱਕ ਮੀਟਿੰਗ 15 ਜੁਲਾਈ ਨੂੰ ਬੁਲਾਈ ਹੈ। ਉਹਦੇ ਵਿੱਚ ਫੈਸਲਾ ਕਰਨਾ ਕਿ ਅਕਾਲੀ ਦਲ ਦੀ ਜਿਹੜੀ ਏਕਤਾ ਉਹ ਕਿਵੇਂ ਕਰਵਾਈ ਜਾਵੇ। ਇਹ ਜਸਪਾਲ ਜੀ, ਅਕਾਲ ਤਖਤ ਕੋਲ ਜਾਂ ਪੰਜੇ ਸਿੰਘ ਸਾਹਿਬਾਨ ਕੋਲ ਕੋਈ ਇਹੋ ਜਿਹਾ ਮੈਥਡੋਲੋਜੀ ਹੈਗੀ ਹੈ, ਇਹੋ ਜਿਹਾ ਕੋਈ ਢਾਂਚਾ ਹੈਗਾ ਜਿਹਦੇ ਨਾਲ ਉਹ ਏਕਤਾ ਕਰਾ ਸਕਣ? ਕੀ ਇਹ ਜਿਹੜੀ ਏਕਤਾ ਕਰਾਈ ਜਾਏਗੀ, ਕੀ ਇਹ ਪਾਇਦਾਰ ਹੋਏਗੀ? ਕੀ ਤੁਸੀਂ ਸੋਚਦੇ ਇਸ ਮੁੱਦੇ ਦੇ ਉੱਪਰ ਕੀ ਹੋਏਗਾ?
ਦੇਖੋ, ਜਿਹੜਾ ਇਹ ਪਹਿਲਾਂ ਵੀ ਸਾਡੇ ਕਾਫੀ ਜ਼ਿਆਦਾ ਐਕਸਪੈਰੀਮੈਂਟ ਹੁੰਦੇ ਰਹੇ ਆ ਵੱਡੇ ਲੈਵਲ ਤੇ, ਦੋ ਫੈਕਸ਼ਨ ਸਾਡੇ ਬਾਦਲ ਤੇ ਟੌਹੜਾ ਰਹੇ ਆ, ਜੇ ਨੇੜੇ ਫਿਊਚਰ 'ਚ ਦੇਖੀਏ ਅਸੀਂ 40 ਸਾਲ ਪਹਿਲਾਂ, ਤੇ ਉਹਨਾਂ ਦਾ ਫੈਸਲਾ ਵੀ ਅਕਾਲ ਤਖਤ ਦੇ ਜਥੇਦਾਰਾਂ ਰਾਹੀਂ ਕੀਤਾ ਜਾਂਦਾ ਰਿਹਾ। ਤੇ ਉਹ ਕੋਈ ਸਿਧਾਂਤਕ ਫੈਸਲਾ ਨਹੀਂ ਜਾਂ ਪੋਲੀਟੀਕਲ ਫੈਸਲੇ ਨਹੀਂ ਹੁੰਦੇ। ਐਵੇਂ ਇੱਕ ਧਿਰ ਹੈ, ਉਹ ਆਪਣੀ ਗੱਲ ਮਨਾਉਣ ਲਈ ਅਕਾਲ ਤਖਤ ਨੂੰ ਵਰਤੋਂ ਕਰ ਲੈਂਦਾ, ਦੂਜਾ ਰੋਕ ਲੈਂਦਾ। ਇਸ ਕਰਕੇ ਕੋਈ ਇਹ ਪਾਏਦਾਰ ਗੱਲਬਾਤ ਨਹੀਂ ਹੈ। ਪੋਲੀਟੀਕਲ ਪਾਰਟੀਆਂ ਦੇ ਵਿੱਚ ਫੈਸਲੇ ਹੁੰਦੇ ਆ ਪੋਲੀਟਿਕਸ ਉੱਤੇ, ਪਾਲਿਸੀ ਪ੍ਰੋਗਰਾਮ ਉੱਤੇ, ਆਈਡੀਓਲੋਜੀ ਉੱਤੇ, ਵਿਚਾਰਧਾਰਾ ਤੇ, ਕੀ ਪ੍ਰੋਗਰਾਮ ਕਰਨਾ, ਕੀ ਅਸੀਂ ਦਿੱਲੀ ਸਰਕਾਰ ਨਾਲ ਕਿਸ ਕਿਸਮ ਦੇ ਸੰਬੰਧ ਰੱਖਣੇ ਆ, ਫੈਡਰਲਿਜ਼ਮ ਨਾਲ ਜੁੜਨਾ ਜਾਂ ਨਹੀਂ ਜੁੜਨਾ, ਜਾਂ ਅਸੀਂ ਮਤਲਬ ਕਿ ਜਿਹੜੀਆਂ ਦੂਜੇ ਦੇਸ਼ ਦੀਆਂ ਫੈਡਰਲ ਜਿਹੜੀਆਂ ਤਾਕਤਾਂ ਹੈ ਉਹਨਾਂ ਨਾਲ ਜੁੜ ਕੇ ਰਹਿਣਾ। ਇਹ ਸਾਰੇ ਜਿਹੜੇ ਫੈਸਲੇ ਆ, ਇਹ ਜਾਂ ਪੰਜਾਬ ਦੇ ਹੱਕਾਂ ਲਈ ਅਸੀਂ ਕੀ ਕੀ ਸਟੈਂਡ ਲੈਣਾ ਲੋਕਾਂ ਦੇ, ਇਹ ਸਾਰੇ ਫੈਸਲੇ ਅਕਾਲ ਤਖਤ ਤੇ ਤਾਂ ਹੋ ਨਹੀਂ ਸਕਦੇ। ਅਕਾਲ ਤਖਤ ਤੇ ਸਿਰਫ ਐਵੇਂ ਇੱਕ ਦੋਨਾਂ ਧਿਰਾਂ ਦੀ ਇੱਕ ਬੇਵਸੀ ਜਿਹੜੀ ਇਹਦੇ ਚੋਂ ਮਹਿਸੂਸ ਹੁੰਦੀ ਹੈ ਵੀ ਇੱਕ ਧਿਰ ਕੋਲੇ ਕੋਈ ਪੋਲੀਟੀਕਲ ਸਟੈਂਡ ਪ੍ਰੋਗਰਾਮ ਲੈ ਕੇ ਲੋਕਾਂ 'ਚ ਜਾਣ ਦੀ ਜਿਹੜੀ ਧਿਰ ਸੀ ਜਿਹੜੇ ਨਿਕਲ ਕੇ ਗਈ ਆ, ਉਹਨਾਂ ਕੋਲ ਹੈ ਨਹੀਂ ਕੋਈ ਪ੍ਰੋਗਰਾਮ, ਉਹ ਵੀ ਬੀਜੇਪੀ ਨਾਲ ਜੁੜੇ ਹੋਏ ਆ, ਚੰਦੂਮਾਜਰਾ, ਮਲੂਕਾ, ਇਹ ਸਾਰੇ। ਤੇ ਇਸ ਤੋਂ ਇਲਾਵਾ ਫਿਰ ਦੂਜੀ ਧਿਰ ਵੀ ਹਜੇ ਬੀਜੇਪੀ ਨਾਲੋਂ ਖਹਿੜਾ ਨਹੀਂ ਛੱਡਣਾ ਚਾਹੁੰਦੀ, ਜਿਹੜੀ ਮੇਨ ਹੈ ਸੁਖਬੀਰ ਬਾਦਲ ਦੀ ਧਿਰ ਹੈ। ਇਹ ਦੋਨੋਂ ਧਿਰਾਂ ਆਪਸ ਵਿੱਚ ਦੀ ਮੰਝਧਾਰ 'ਚ ਇਸੇ ਕਨਫਿਊਜ਼ਨ 'ਚ ਫਸੀਆਂ ਹੋਈਆਂ। ਇਹ ਕਨਫਿਊਜ਼ਨ ਨਿਕਲੇ ਤਾਂ ਪੋਲੀਟੀਕਲ ਕਨਫਿਊਜ਼ਨ ਹੈ, ਕੱਢਣ ਪਹਿਲਾਂ ਪ੍ਰੋਗਰਾਮ ਲੈ ਕੇ ਜਾਣ। ਦੁਨੀਆ ਦੀਆਂ ਸਾਰੀਆਂ ਪਾਰਟੀਆਂ ਅੱਜ ਦੇ ਯੁੱਗ ਦੇ ਵਿੱਚ ਧਾਰਮਿਕ ਅਦਾਰਿਆਂ ਰਾਹੀਂ ਡਾਇਰੈਕਟ ਨਹੀਂ ਹੁੰਦੀਆਂ, ਉਹ ਡਾਇਰੈਕਟ ਹੁੰਦੀਆਂ ਪੋਲੀਟਿਕਸ ਰਾਹੀਂ। ਉਹਨਾਂ ਨੂੰ ਡਾਇਰੈਕਸ਼ਨ ਮਿਲਦੀ ਹੈ, ਉਹਨਾਂ ਦੀ ਕੋਈ ਪ੍ਰੋਗਰਾਮ ਏਕਤਾ ਹੁੰਦੀ ਹੈ ਜਾਂ ਟੁੱਟਦੀਆਂ ਪਾਰਟੀਆਂ, ਉਹ ਸਾਰੀਆਂ ਪੋਲੀਟੀਕਲ ਪ੍ਰੋਗਰਾਮ ਤੇ ਟੁੱਟਦੀਆਂ ਜਾਂ ਬਣਦੀਆਂ ਜਾਂ ਇਕੱਠੀਆਂ ਹੁੰਦੀਆਂ। ਕੋਲੀਸ਼ਨ ਗਵਰਨਮੈਂਟ ਹੁਣ ਇੰਡੀਆ ਬਲਾਕ ਦੀ ਬਣੀ ਹੈ, ਪੋਲੀਟੀਕਲ ਪ੍ਰੋਗਰਾਮ ਤੇ ਹੋਈ ਹੈ, ਜਿਨ੍ਹਾਂ ਦਾ ਆਪਸ ਵਿੱਚ ਦੀ ਕੋਈ ਸੰਬੰਧ ਨਹੀਂ, ਉਹ ਪਾਰਟੀਆਂ ਸਾਰੇ ਦੇਸ਼ ਦੀਆਂ ਇਕੱਠੀਆਂ ਹੋ ਗਈਆਂ, ਸਭ ਨੇ ਆਪਣਾ ਆਪਣਾ ਪ੍ਰੋਗਰਾਮ ਰੱਖ ਲਿਆ। ਇਸ ਕਰਕੇ ਇਹ ਇਮਾਨਦਾਰੀ ਇਹਨਾਂ ਕੋਲ ਹੈ ਨਹੀਂ ਦੋਨਾਂ ਧਿਰਾਂ ਕੋਲੇ। ਦੋਨੋਂ ਧਿਰਾਂ ਬੀਜੇਪੀ ਦਾ ਖਹਿੜਾ ਛੱਡਣਾ ਨਹੀਂ ਚਾਹੁੰਦੀਆਂ, ਇਨਸਿਕਿਉਰ ਬਹੁਤ ਹੈ, ਡਰੀਆਂ ਹੋਈਆਂ ਬਹੁਤ ਹੈ ਤਾਂ ਕਿਉਂਕਿ ਇਮਾਨਦਾਰੀ ਹੈ ਨਹੀਂ ਲੋਕਾਂ 'ਚ, ਪ੍ਰੋਗਰਾਮ ਲੈ ਕੇ ਜਾਣ ਦੀ ਕੋਈ ਹਿੰਮਤ ਨਹੀਂ ਹੈ। ਫਿਰ ਕਦੇ ਅਕਾਲ ਤਖਤ ਦਾ ਸਹਾਰਾ, ਕਦੇ ਇੱਧਰ ਦਾ ਸਹਾਰਾ, ਕਦੇ ਮਾਫੀ ਮੰਗਦੇ ਆ, ਕਦੇ ਉਹ ਧਿਰ ਮਾਫੀ ਪੋਲੀ ਜਿਹੀ ਮੰਗੇ, ਪਹਿਲਾਂ ਬਾਦਲ ਵਾਲੇ ਮੰਗੇ, ਹੁਣ ਇਹ ਵੱਡੀ ਮਾਫੀ ਮੰਗੇ। ਨਾ ਪੂਰਾ ਰਿਵਿਊ ਕੀਤਾ ਸਾਥੋਂ ਗਲਤੀਆਂ ਕੀ ਹੋਈਆਂ, ਉਹ ਰਿਵਿਊ ਤਾਂ ਕਰਦੇ ਨਹੀਂ ਵੀ ਜਿਹੜੇ ਪਾਲਿਸੀ ਪ੍ਰੋਗਰਾਮ ਕਰਕੇ ਪੰਜਾਬ ਦੇ ਵਿੱਚ ਤੁਸੀਂ ਖੇਤਰੀ ਪਾਰਟੀ ਨਹੀਂ ਰਹੇ, ਤੁਸੀਂ ਬੀਜੇਪੀ ਦੀ ਪੂਛ ਹੀ ਬਣ ਗਏ, ਉਹਦੇ ਨਾਲ ਉਹਨਾਂ ਦੀ ਐਕਸਟੈਂਸ਼ਨ ਬਣ ਗਏ।
ਉਹ ਰਿਵਿਊ ਕਿਉਂ ਨਹੀਂ ਕਰਨਾ, ਉਹ ਰਿਵਿਊ ਕਿਉਂ ਨਹੀਂ ਕਰਨਾ ਚਾਹੁੰਦੇ?
ਉਹ ਬੜਾ ਦੁਖੀ ਆ ਕਿਉਂਕਿ ਬਿਜ਼ਨਸਮੈਨ ਹੈ ਤਾਂ ਪਾਵਰ 'ਚ ਰਹਿਣਾ ਚਾਹੁੰਦੇ ਆ। ਇਹਨਾਂ ਸਾਰਿਆਂ ਦੇ ਬਿਜ਼ਨਸ ਹੈ, ਪਾਵਰ ਰੱਖਣਾ ਚਾਹੁੰਦੇ ਆ। ਇਹ ਜਿਹੜੀ ਸੱਤਾ ਹੈ ਉਹ ਲੋਕਾਂ ਲਈ ਪਾਵਰ ਨਹੀਂ ਪ੍ਰਾਪਤ ਕਰਨਾ ਚਾਹੁੰਦੇ ਜਾਂ ਲੋਕਾਂ ਦੇ ਮਿਲ ਕੰਮ ਕਰਨ ਲਈ ਜਾਂ ਪੰਜਾਬ ਲਈ ਕੰਮ ਕਰਨ ਲਈ ਨਹੀਂ ਕਰਨਾ ਚਾਹੁੰਦੇ। ਇਹ ਆਪਦੀ ਸੱਤਾ 'ਚ ਰਹਿ ਕੇ ਆਪਦੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ, ਉਹਨੂੰ ਵਧਾਉਣਾ ਚਾਹੁੰਦੇ ਆ। ਸਾਰੇ ਇਹ ਹੋ ਗਏ ਬਿਜ਼ਨਸਮੈਨ। ਇਸੇ ਕਰਕੇ ਜਿਹੜਾ ਕੋਈ ਇਮਾਨਦਾਰੀ ਨਾਲ ਪੰਜਾਬ ਦੀ ਸਿਆਸਤ ਕਰਨ ਆਉਂਦਾ ਜਾਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਕਰਨ ਆਉਂਦਾ ਜਾਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਲੋਕਤੰਤਰੀ ਹੱਕ ਹੈ ਉਹਨਾਂ ਲਈ ਲੈ ਕੇ ਆਉਂਦਾ, ਫਿਰ ਤਾਂ ਕੋਈ ਗੱਲ ਬਣੇ। ਇਹ ਹੈ ਨਹੀਂ ਕਿ ਕਰਦੇ ਨਹੀਂ, ਇਹ ਆਪਦਾ ਆਪਦਾ ਹੀ ਕਰਦੇ ਆ, ਬਸ ਆਪਣੇ ਲਈ ਆ ਸਾਰਾ ਕੁਝ।
ਤੇ ਸਿੰਘ ਸਾਹਿਬਾਨ ਦਾ ਕੀ ਦਖਲ ਦੇਣਗੇ, ਕੀ ਦਿਸ਼ਾ ਨਿਰਦੇਸ਼ ਉਹ ਦੇ ਸਕਦੇ ਆ? ਕੋਈ ਕਹਿ ਸਕਦੇ ਵੀ ਐਵੇਂ?
ਤੀਜੇ ਬੰਦੇ ਨੂੰ ਵਿੱਚ ਪਾ ਕੇ ਸ਼ਾਇਦ ਇਕੱਠੇ ਹੋ ਜਾਣ ਵੀ ਆਪਸ ਵਿੱਚ ਦੀ ਜੀ ਤੂੰ ਉਹ ਇਹੀ ਕਹੇਗਾ ਵੀ ਆਪਸ ਵਿੱਚ ਦੀ ਲੜੋ ਨਾ ਤੁਸੀਂ, ਇੱਕ ਦੂਜੇ ਨੂੰ, ਇੱਕ ਦੂਜੇ ਦਾ ਵਿਰੁੱਧ ਨਾ ਬੋਲੋ, ਸਮਝੌਤਾ ਕਰ ਲਓ। ਵੀ ਉਹ ਤਾਂ ਸਮਝੌਤੇ ਦੀ ਗੱਲ ਹੀ ਕਰੂਗਾ ਕਿ ਨਾ। ਦੋਨੋਂ ਹੁਣ ਇੱਕ ਦੂਜੇ ਦਾ ਵੱਖ ਹੋ ਕੇ ਦੇਖ ਲਿਆ, ਕਈ ਵਾਰ ਵੱਖ ਹੋ ਕੇ ਦੇਖ ਲਿਆ, ਵੱਖ ਹੋ ਕੇ ਇਹਨਾਂ ਦੋਨਾਂ ਨੇ ਪੋਲੀਟੀਕਲ ਪ੍ਰੋਗਰਾਮ ਕੋਈ ਲੋਕਾਂ 'ਚ ਲਿਜਾ ਨਹੀਂ ਸਕੇ, ਨਾ ਹੈਗਾ ਇਹਨਾਂ ਕੋਲੇ। ਤਾਂ ਫਿਰ ਇਹਨਾਂ ਨੂੰ ਇਹ ਹੁੰਦਾ ਵੀ ਯਾਰ ਇਕੱਠੇ ਹੀ ਹੋ ਜਾਓ, ਹੁਣ ਇਕੱਠੇ ਹੋਣ ਨਾਲ ਸਾਨੂੰ ਫਾਇਦਾ, ਇਕੱਠੇ ਹੋਣ ਨਾਲ ਫਿਰ ਵੀ ਇਕਜੁੱਟਤਾ ਵਿੱਚ ਤਾਂ ਸਾਡੇ ਪੋਲੀਟਿਕਸ ਵਿੱਚ ਜਾਂ ਸਾਨੂੰ ਕੋਈ ਪਾਵਰ ਲੈਣ ਦੇ ਪ੍ਰਾਪਤ ਕਰਨ ਦੇ ਕੋਈ ਆਧਾਰ ਬਣ ਸਕਦੇ ਆ, ਅੱਡ ਅੱਡ ਸਾਡੇ ਬਣਨੇ ਨਹੀਂ। ਫਿਰ ਇਹ ਮਜਬੂਰੀ 'ਚ ਛਾਲ ਜਿਹੀ ਮਾਰਦੇ ਆ ਵੀ ਇੱਧਰ ਹੋ ਜਾਈਏ, ਇੱਧਰ ਹੋ ਜਾਈਏ, ਪਿੱਛੋਂ ਫਿਰ ਅਗਲਾ ਪਿੱਛਾ ਦੇਖਦੇ ਆ, ਲੋਕਾਂ 'ਚੋਂ ਰਿਸਪੌਂਸ ਨਹੀਂ ਮਿਲਦਾ, ਫਿਰ ਇਹ ਮੁੜ ਕੇ ਹੁਣ ਇਕੱਠੇ ਹੋ ਜਾਈਏ। ਤੇ ਇਹਨਾਂ ਦਾ ਇਹ ਵੱਧ ਤੋਂ ਵੱਧ ਅਕਾਲ ਤਖਤ ਇਕੱਠੇ ਕਰ ਸਕਦਾ, ਹੋਰ ਕੀ ਕਰੇਗਾ?
ਨਹੀਂ,
ਜੋ ਨਾ ਅਕਾਲ ਤਖਤ ਕੋਈ ਪਾਲਿਸੀ ਪ੍ਰੋਗਰਾਮ ਹੈ।
ਜਿਹੜੀ ਪ੍ਰੋਫੈਸਰ prem singh chandumajra ਹੋਣਾਂ ਤੇ ਉਹਨਾਂ ਦੇ ਸਾਥੀਆਂ ਦੀ ਸ਼ਰਤ ਹੈ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਵੱਖ ਹੋਵੇ, ਉਹ ਉਹਨੂੰ ਅਕਾਲ ਤਖਤ ਕਿਵੇਂ ਇਹ ਗੱਲ ਮਨਵਾ ਸਕਦਾ?
ਵੀ ਉਹ ਅਕਾਲ ਤਖਤ ਦਾ ਜਥੇਦਾਰ ਨੂੰ ਅਪੁਆਇੰਟ ਕੀਤਾ ਸੁਖਬੀਰ ਬਾਦਲ ਨੇ।
ਹਾਂਜੀ।
ਉਹ ਸੁਖਬੀਰ ਬਾਦਲ ਨੂੰ ਕਿਵੇਂ ਕਹਿ ਸਕਦਾ ਵੀ ਇਸ ਨੂੰ ਲਾਹੁਣ ਦੀ ਗੱਲ ਕਰੋ? ਸਵਾਲ ਹੀ ਨਹੀਂ ਪੈਦਾ ਹੁੰਦਾ। ਇਸ ਕਰਕੇ ਇਹੀ ਪਿੱਛੇ ਹਟ ਜਾਣਗੇ।
ਇਹ ਕਹਿ ਲੈਣਗੇ ਚਲੋ ਜੀ ਸੁਖਬੀਰ ਬਾਦਲ ਮੰਨ ਗਿਆ, ਇਹਨਾਂ ਇਹਨਾਂ ਸ਼ਰਤਾਂ ਤੇ ਤਿਆਰ ਹੋ ਗਿਆ ਸਾਡੇ ਨਾਲ ਕੰਮ ਕਰਨ ਲਈ, ਅਕਾਲੀ ਦਲ ਲਈ, ਤੇ ਉਸਨੇ ਕਮੇਟੀ ਬਹਾ ਤੀ ਹੈ ਇੱਕ, ਜਿਹੜੀ ਹੈ ਕਿ ਸਾਡੀਆਂ ਜਿਹੜੀਆਂ ਕਮੀਆਂ ਹੋਈਆਂ ਉਹਨਾਂ ਨੂੰ ਦੂਰ ਕਰਨ ਲਈ ਕਮੇਟੀ ਬਹਾ ਤੀ ਹੈ ਇੱਕ। ਉਹ iqbal singh jhundan ਦੀ ਥਾਂ, ਕਮੇਟੀ ਦੀ ਥਾਂ ਤੇ ਕੋਈ ਹੋਰ ਕਮੇਟੀ ਆ ਜਾਊਗੀ। ਇਹ ਕੰਮ ਕਰ ਸਕਦਾ ਵੱਧ ਤੋਂ ਵੱਧ ਬਸ ਉਹ ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਜੇ ਅੱਡ ਅੱਡ ਹੁੰਦੇ ਆ, ਇਹਨਾਂ ਤੋਂ SGPC ਦਾ ਕੰਟਰੋਲ ਵੀ ਖੁੱਸਦਾ ਹੈ, ਆਪਦੀਆਂ ਪੋਜੀਸ਼ਨਾਂ ਵੀ ਜਿਹੜੀਆਂ ਬਣਾਈਆਂ ਉਹ ਜਾਂਦੀਆਂ ਮਾੜੀਆਂ ਮੋਟੀਆਂ, ਹਜੇ ਵੀ ਆਪੋਜੀਸ਼ਨ 'ਚ ਕੰਮ ਚੱਲਦੇ ਰਹਿੰਦੇ ਆ। ਤੇ ਇਸ ਕਰਕੇ ਇਹ ਕੁਛ ਨਹੀਂ ਕਰ ਸਕਦਾ ਉਹਦੇ ਵਿੱਚ, ਅਕਾਲ ਤਖਤ ਸਿਰਫ ਸਮਝੌਤਾ ਕਰਾਏਗਾ। ਹਾਂ, ਤੇ ਉਹ ਸਮਝੌਤੇ ਦੀ ਗੱਲ ਚੱਲੀ ਹੋਊ ਵੀ ਅਸੀਂ ਨਿਕਲ ਗਏ ਇੱਕ ਦੂਜੇ ਤੋਂ ਬਹੁਤ ਦੂਰ, ਇੱਕ ਦੂਜੇ ਦਾ ਅਸੀਂ ਨੁਕਸਾਨ ਕਰ ਰਹੇ ਹਾਂ। ਜਿਹੜੇ ਸਾਂਝੇ ਜਿਹੇ ਬੰਦੇ ਆ ਉਹ ਕਹਿੰਦੇ ਹੋਣੇ ਆ ਜਾਓ ਅਕਾਲ ਤਖਤ ਤੋਂ ਆਪਾਂ ਕਾਲ ਦਵਾ ਦਿੰਦੇ ਹਾਂ ਵੀ ਆ ਜਾਓ ਮੁੜ ਕੇ ਇਕੱਠੇ ਹੋ ਜਾਈਏ ਆਪਾਂ, ਔਰ ਕਮੇਟੀ ਬਣਾ ਲਈਏ, ਕੋਈ ਹੋਰ ਵਾਇਆ ਮੀਡੀਆ ਬਣਾ ਲਈਏ, ਚਾਰ ਬੰਦਿਆਂ ਦੀ ਨਵਿਆਂ ਦੀ ਕਮੇਟੀ ਬਣਾ ਲਈਏ, ਇਦੋਂ ਵੱਧ ਕੁਝ ਨਹੀਂ ਹੋਣਾ। ਤੇ ਇਸ ਕਰਕੇ ਇਹ ਪੋਲੀਟੀਕਲ ਪਾਰਟੀ ਵਾਲੀ ਜਿਹੜੀ ਰਜਿਸਟਰਡ ਹੈ ਇਲੈਕਸ਼ਨ ਕਮਿਸ਼ਨ ਨਾਲ, ਵੋਟਾਂ ਮੰਗਦੀ ਹੈ ਇਸ ਨਿਜ਼ਾਮ ਦੇ ਵਿੱਚ, ਉਹਦੇ ਲਈ ਇਹ ਕੋਈ ਗੱਲਬਾਤ ਨਹੀਂ। ਅੱਗੇ ਤੁਸੀਂ ਦੇਖ ਲਓ ਵੀ ਜੇ ਕਿਤੇ ਧਰਮ ਦੇ ਲੈਵਲ ਉੱਤੇ ਤੁਸੀਂ ਲੋਕਾਂ ਦੀਆਂ ਮੰਗਾਂ ਨਾ ਚੱਕੋ ਤਾਂ ਫੇਰ ਅਯੁੱਧਿਆ ਦੇ ਮੰਦਿਰ ਦਾ ਕੀ ਹਾਲ ਹੋਇਆ? ਉਹ ਉੱਥੇ ਮੋਦੀ ਨੇ ਕੀਤਾ ਸੀ ਸਾਰਾ, ਇਸੇ ਕਰਕੇ ਅਕਾਲ ਤਖਤ ਹੋਇਆ ਜਾਂ ਅਯੁੱਧਿਆ ਦੇ ਮੰਦਿਰ ਰਾਹੀਂ ਕੋਈ ਤੁਸੀਂ ਆਪਦੀ ਪੋਲਿਟਿਕਸ ਚਲਾਉਣਾ ਚਾਹੁੰਦੇ ਹੋ, ਨਹੀਂ ਚੱਲਦੀ, ਉਹ ਵੇਲੇ ਲੰਘ ਗਏ ਹੁਣ। ਇਸ ਕਰਕੇ ਇਹ ਐਵੇਂ ਤਿਫਲ ਤਸੱਲੀਆਂ ਜਿਹੜੀਆਂ ਲੈ ਰਹੇ ਆ, ਇਹ ਤਿਫਲ ਤਸੱਲੀਆਂ ਨਹੀਂ ਹੈ, ਵਿੱਚੋਂ ਸਾਂਝੇ ਬੰਦੇ ਪੈ ਕੇ ਇਹਨਾਂ ਨੇ ਇਕੱਠੇ ਹੋਣ ਦੀ ਸਾਰੀ ਕਵਾਇਦ ਸ਼ੁਰੂ ਕੀਤੀ ਹੈ। ਕੋਈ ਵਾਇਆ ਮੀਡੀਆ ਕੱਢ ਲਾਂਗੇ ਤੇ ਜਿਹੜਾ ਥੋੜਾ ਜਿਹਾ ਦੋਨੋਂ ਧਿਰਾਂ ਨੂੰ ਹੋਵੇ, ਇਸ ਕਿਸਮ ਦੀ ਕੋਸ਼ਿਸ਼ ਲੱਗਦੀ ਹੈ। ਹਾਂਜੀ,
ਮੇਰਾ ਖਿਆਲ ਅਲਟੀਮੇਟਲੀ ਫੈਸਲਾ ਤਾਂ ਅਕਾਲੀ ਦਲ ਦੇ ਨੀਤੀਆਂ ਦੇ ਪ੍ਰੋਗਰਾਮ ਤੇ ਹੀ ਹੋਏਗਾ ਮੇਰਾ, ਇਸ ਤੋਂ ਇਲਾਵਾ ਕੋਈ ਹੋਰ ਗੱਲ ਬਣਦੀ ਨਹੀਂ ਲੱਗਦੀ।
ਹਾਂ ਬਿਲਕੁਲ ਹੋਣਾ ਹੀ ਚਾਹੀਦਾ। ਇਸੇ ਪ੍ਰੋਗਰਾਮ ਤੇ ਤੁਸੀਂ ਇਲੈਕਸ਼ਨ ਲੜਦੇ ਹੋ, ਲੋਕਾਂ 'ਚ ਪ੍ਰੋਗਰਾਮ ਲੈ ਕੇ ਜਾਂਦੇ ਹੋ, ਉਸ ਉੱਤੇ ਹੀ ਤੁਸੀਂ ਆਪਦੀ ਲੜਾਈ ਲੜ ਸਕਦੇ ਹੋ। ਜੇ ਇਹ ਨਹੀਂ ਕਰਦੇ ਤਾਂ ਤੁਸੀਂ ਇਹਦਾ ਮਤਲਬ ਵੀ ਤੁਹਾਨੂੰ ਸਮੱਸਿਆ ਤੁਹਾਡੀ ਹੈਗੀ ਕੋਈ ਨਾ ਕੋਈ।
ਇਸ ਤੋਂ ਇਲਾਵਾ
ਇਹ ਸਮੱਸਿਆ ਦੇ ਉੱਤੇ।